ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਪਹਿਲਾ ਬਿਆਨ ਆਇਆ ਸੀ, ਜੇਕਰ ਕੋਈ ਅਕਾਲੀ ਦਲ ਦਾ ਨਾਮ ਵਰਤੇਗਾ ਤਾਂ ਅਸੀਂ ਕਾਰਵਾਈ ਕਰਾਂਗੇ, ਕੋਰਟ ਦੇ ਵਿੱਚ ਜਾਵਾਂਗੇ।
ਇਹ ਮੁੱਦਾ ਕੋਈ ਅੱਜ ਨਹੀਂ ਚੱਲ ਗਿਆ ਸੀ, 2 ਦਸੰਬਰ ਦਾ ਮੁੱਦਾ ਸ਼ੁਰੂ ਹੋਇਆ ਇਹ। ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਣਾਈ ਸਜ਼ਾ। ਸੁਖਬੀਰ ਬਾਦਲ ਕਹਿੰਦੇ ਮੈਂ ਕੋਈ ਗਲਤੀ ਨਹੀਂ ਕੀਤੀ ਸੀ, ਆਹ ਤਾਂ ਮੇਰੇ ਪੱਲੇ ਪਾਤੀ ਆ ਤੇ ਮੈਂ ਮੰਨ ਲਈ ਆ। ਕੱਲ ਫੈਸਲਾ ਕੀਤਾ ਉਹਨਾਂ ਨੇ ਕਿ ਅਸੀਂ ਇੱਕ ਤਾਂ ਇਹਦੇ ਖਿਲਾਫ ਕ੍ਰਿਮੀਨਲ ਕੇਸ ਦਰਜ ਕਰਾਵਾਂਗੇ ਹਰਪ੍ਰੀਤ ਦੇ ਖਿਲਾਫ, ਉਸ ਨੇ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਵਰਤਿਆ। ਇਹਨਾਂ ਦੇ ਖਿਲਾਫ ਕੋਰਟ ਵੀ ਜਾਵਾਂਗੇ, ਇਹਦੀ ਪ੍ਰਧਾਨਗੀ ਨੂੰ ਚੈਲੰਜ ਕਰਾਂਗੇ ਅਸੀਂ। ਹਰਪ੍ਰੀਤ ਕਹਿੰਦਾ ਵੀ ਸੂਬੇ ਵਿੱਚ ਸਿਆਸਤ ਨਵੀਂ ਸਵੇਰ ਦਾ ਆਗਾਜ਼ ਹੈ, ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਹੋ ਰਹੀ ਹੈ।
ਨਵੇਂ ਅਕਾਲੀ ਦਲ ਨੂੰ ਲੈ ਕੇ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਨੇ ਤੇ ਜਿਹੜਾ ਬਾਦਲ ਧੜਾ ਕਹਿੰਦੇ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਪਹਿਲਾ ਬਿਆਨ ਆਇਆ ਸੀ, ਜੇਕਰ ਕੋਈ ਅਕਾਲੀ ਦਲ ਦਾ ਨਾਮ ਵਰਤੇਗਾ ਤਾਂ ਅਸੀਂ ਕਾਰਵਾਈ ਕਰਾਂਗੇ, ਕੋਰਟ ਦੇ ਵਿੱਚ ਜਾਵਾਂਗੇ। ਤੇ ਹੁਣ ਗੱਲ ਜੋ ਨਿਕਲ ਕੇ ਸਾਹਮਣੇ ਆਈ ਹੈ ਵੀ ਜਿਹੜਾ ਅਕਾਲੀ ਦਲ ਬਾਦਲ ਧੜਾ, ਉਹ ਇਹਨਾਂ ਦੀ ਜਿਹੜੀ ਨਿਯੁਕਤੀ ਹੋਈ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ ਚੁਣੌਤੀ ਦੇਗਾ ਕੋਰਟ ਦੇ ਵਿੱਚ ਜੀ।
ਇਹ ਅਸਲ 'ਚ ਕੱਲ ਫੈਸਲਾ ਕੀਤਾ ਉਹਨਾਂ ਨੇ ਕਿ ਅਸੀਂ ਇੱਕ ਤਾਂ ਇਹਦੇ ਖਿਲਾਫ ਕ੍ਰਿਮੀਨਲ ਕੇਸ ਦਰਜ ਕਰਾਵਾਂਗੇ ਹਰਪ੍ਰੀਤ ਦੇ ਖਿਲਾਫ, ਉਸ ਨੇ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਵਰਤਿਆ। ਇੱਕ ਅਸੀਂ ਇਹਨਾਂ ਦੇ ਖਿਲਾਫ ਕੋਰਟ ਵੀ ਜਾਵਾਂਗੇ, ਇਹਦੀ ਪ੍ਰਧਾਨਗੀ ਨੂੰ ਚੈਲੰਜ ਕਰਾਂਗੇ ਅਸੀਂ। ਹਰਪ੍ਰੀਤ ਕਹਿੰਦਾ ਵੀ ਸੂਬੇ ਵਿੱਚ ਸਿਆਸਤ ਨਵੀਂ ਸਵੇਰ ਦਾ ਆਗਾਜ਼ ਹੈ, ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਹੋ ਰਹੀ ਹੈ। ਤੇ ਉਹਨਾਂ ਨੇ ਇਹ ਵੀ ਗੱਲ ਕੀਤੀ ਆ, ਪੰਥ ਤੇ ਪੰਜਾਬ ਦੇ ਹਿੱਤ ਹੋਣਗੇ ਸਭ ਤੋਂ ਉੱਪਰ, ਪਾਰਟੀ ਦਾ ਪੁਰਾਣਾ ਖਾਸਾ ਤਿਆਰ ਕਰਾਂਗੇ। ਇਹ ਵੀ ਭਾਈ ਹਰਪ੍ਰੀਤ ਸਿੰਘ ਕਹਿੰਦੇ ਆ। ਕੱਲ ਵੈਸੇ ਅਜੀਤ ਦੇ ਦਫ਼ਤਰ ਚਲੇ ਗਏ ਸੀ ਉਹ, ਅਜੀਤ ਦੇ ਦਫ਼ਤਰ ਜਾ ਕੇ ਉਹਨਾਂ ਨੇ ਕਾਫੀ ਕੱਲ ਗੱਲਾਂ ਬਾਤਾਂ ਕੀਤੀਆਂ। ਪਰ ਸ਼੍ਰੋਮਣੀ ਅਕਾਲੀ ਦਲ ਬਾਦਲ, ਬ੍ਰੈਕਟ 'ਚ ਬਾਦਲ, ਉਹ ਤਾਂ ਵੈਸੇ ਕਹਿੰਦੇ ਪੰਜਾਬੀ ਪਾਰਟੀ ਬਣ ਗਈ ਸੀ ਤਾਂ 1996 'ਚ ਸੰਵਿਧਾਨ ਤਾਂ ਇਹ ਪੇਸ਼ ਕੀਤਾ ਸੀਗਾ। ਕਹਿੰਦੇ ਨੇ ਵੀ ਸੰਵਿਧਾਨ ਤਾਂ ਪੜ੍ਹਿਆ ਨਹੀਂ ਵੈਸੇ ਮੈਂ, ਪਰ ਇਹ ਚਰਚਾ ਇਹ ਆ, ਇਸ ਨੂੰ ਚੈਲੰਜ ਕਰਨ ਲੱਗੇ ਹੋਏ ਨੇ ਜੀ ਉਹ। ਬਲਵੰਤ ਖੇੜਾ ਨੇ ਬੜਾ ਲੰਮਾ ਕੇਸ ਲੜਿਆ ਜੀ, ਉਹ ਦੋ ਸੰਵਿਧਾਨ ਨੇ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੇ ਤੇ ਇਹਦੇ ਆਪਣਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੋ ਸੰਵਿਧਾਨ ਨੇ। ਤਾਂ ਵੈਸੇ ਗੱਲ ਮੈਂ ਨਾ ਹਰ ਗੱਲ ਨੂੰ ਚੀਰ ਫਾੜ ਕਰਨ ਦਾ ਮੇਰਾ ਹੁੰਦਾ ਕਿ ਜਿਹੜੇ ਸਾਡੇ ਦਰਸ਼ਕ ਸਾਨੂੰ ਸੁਣਦੇ ਆ ਨਾ, ਉਹਨਾਂ ਦੇ ਮਾਈਂਡ 'ਚ ਗੱਲ ਤਾਂ ਚਲੀ ਜਾਵੇ ਨਾ, ਭਾਵੇਂ ਕਿ ਉਹ ਗੱਲ ਕਿੱਥੇ ਤੱਕ ਅੱਗੇ ਪਹੁੰਚੇਗੀ, ਕਿੱਥੇ ਤੱਕ ਉਸ ਗੱਲ ਦਾ ਅਸਰ ਹੋਣਾ, ਉਹ ਗੱਲ ਵੱਖਰੀ ਹੈ। ਬੜਾ ਇੰਟਰਸਟਿੰਗ ਤੁਹਾਨੂੰ ਮੈਂ ਇਹ ਦੱਸ ਰਿਹਾ, ਇਹ ਮੁੱਦਾ ਕੋਈ ਅੱਜ ਨਹੀਂ ਚੱਲ ਗਿਆ ਸੀ, 2 ਦਸੰਬਰ ਦਾ ਮੁੱਦਾ ਸ਼ੁਰੂ ਹੋਇਆ ਇਹ। 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਣਾਈ ਸਜ਼ਾ।
ਤੇ ਕਮੇਟੀ ਬਣਾ ਦਿੱਤੀ 7 ਮੈਂਬਰੀ, ਕਿ 7 ਮੈਂਬਰੀ ਕਮੇਟੀ ਭਾਈ ਬਣ ਗਈ ਤੁਹਾਡੀ, ਤੁਸੀਂ ਭਰਤੀ ਕਰੋ, ਭਰਤੀ ਕਰਕੇ ਤੁਸੀਂ ਨਵੇਂ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਆਗਾਜ਼ ਕਰੋ, ਪ੍ਰਧਾਨ ਚੁਣੋ, ਡੈਲੀਗੇਟ ਬਣਾਓ। ਤੇ ਉਹ ਜਿਹੜਾ ਉਹ ਫੈਸਲਾ ਸੀਗਾ, ਉਹ ਫੈਸਲੇ ਦੀ ਪ੍ਰਵਾਨ ਕਰ ਲਿਆ ਸ਼੍ਰੋਮਣੀ ਅਕਾਲੀ ਦਲ ਨੇ, ਬਾਦਲ ਦਲ ਨੇ, ਉਹਨਾਂ ਨੇ ਸਜ਼ਾਵਾਂ ਭੁਗਤੀਆਂ। ਪਰ ਬਾਅਦ ਵਿੱਚ ਸੁਖਬੀਰ ਬਾਦਲ ਕਹਿੰਦੇ ਮੈਂ ਕੋਈ ਗਲਤੀ ਨਹੀਂ ਕੀਤੀ ਸੀ, ਆਹ ਤਾਂ ਮੇਰੇ ਪੱਲੇ ਪਾਤੀ ਆ ਤੇ ਮੈਂ ਮੰਨ ਲਈ ਆ। ਉਹ ਬਲਕਿ ਇਸ ਗੱਲ ਨੂੰ ਮੰਨਣੋਂ ਹੀ ਤਿਆਰ, ਖਤਮ ਹੋ ਗਈ ਗੱਲ। ਫਿਰ ਜਦੋਂ ਬੰਦਾ ਹੀ ਕਹਿੰਦਾ ਮੈਂ ਤਾਂ ਗਲਤੀ ਕੀਤੀ ਨਹੀਂ, ਮੈਂ ਤਾਂ ਵੈਸੇ ਮੰਨ ਲਿਆ, ਤਾਂ ਮਤਲਬ ਤੁਸੀਂ ਆਪਣੇ ਆਪ ਨੂੰ ਗਲਤ ਮੰਨਦੇ ਹੀ ਨਹੀਂ। ਜਦੋਂ ਬੰਦਾ ਆਪਣੇ ਆਪ ਨੂੰ, ਗਲਤੀਆਂ ਕਈ ਐਸੀਆਂ ਹੁੰਦੀਆਂ ਨੇ ਦੋਸਤੋ, ਜਿਹੜਾ ਫਰਜ਼ ਕਰ ਲਾ ਬੰਦਾ ਕਿਤੇ ਗਲਤੀ ਸੰਗਤ ਵਿੱਚ ਮੰਨਣ ਦੀ ਬਜਾਏ, ਮਾਫੀ ਮੰਨਣ ਦੀ ਬਜਾਏ ਬੰਦਾ ਖੁਦ ਹੀ ਮੰਨ ਲੇ ਨਾ ਵੀ ਮੈਂ ਤੋਂ ਯਾਰ ਇਹ ਤਾਂ ਗਲਤੀ ਹੋ ਗਈ। ਮੈਂ ਖੁਦ ਤੁਹਾਨੂੰ ਕਹਿਣਾ, ਮੈਤੋਂ ਕਈ ਅਜਿਹੀਆਂ ਗਲਤੀਆਂ ਹੋਈਆਂ ਨੇ ਮੇਰੀ ਜ਼ਿੰਦਗੀ ਦੇ ਵਿੱਚ। ਉਹਨਾਂ ਗਲਤੀਆਂ, ਇਹ ਮੈਂ ਕੋਈ ਕਿਹੜਾ ਰੱਬ ਹੈਗਾ ਜੀ, ਹਰ ਇੱਕ ਬੰਦੇ ਤੋਂ ਗਲਤੀ ਹੁੰਦੀ ਆ, ਮੈਤੋਂ ਵੀ ਹੋਈਆਂ ਨੇ। ਪਰ ਆਪਣੇ ਅੰਦਰੂਨੀ ਤਰੀਕੇ ਨਾਲ ਆਪਣੇ ਆਪ ਨੂੰ ਉਸ ਗਲਤੀ ਦੀ ਸਜ਼ਾ ਵਜੋਂ ਕਾਫੀ ਕੁਝ, ਅੱਜ ਵੀ ਕਈ ਵਾਰੀ ਮੈਂ ਧਿਆਨ ਚ ਆਉਂਦਾ ਤੇ ਮੈਨੂੰ ਰੋਣਾ ਆ ਜਾਂਦਾ ਵੀ ਯਾਰ ਉਹ ਗਲਤੀ ਜੇ ਨਾ ਕਰਦੇ ਤਾਂ ਵੀ ਚੱਲ ਜਾਣਾ ਸੀਗਾ, ਤਾਂ ਵੀ ਕੋਈ ਮੇਰਾ ਕੋਈ ਨੁਕਸਾਨ ਨਹੀਂ ਹੋਣਾ ਸੀ, ਮੇਰਾ ਫਾਇਦਾ ਹੋਣਾ ਸੀਗਾ, ਕੋਈ ਨੁਕਸਾਨ ਨਹੀਂ ਹੋਣਾ ਸੀ ਜੇ ਉਹ ਗਲਤੀ ਨਾ ਕਰਦੇ। ਅੱਜ ਵੀ ਮੈਨੂੰ ਮੇਰੀਆਂ ਅੱਖਾਂ ਕਈ ਵਾਰੀ ਨਮ ਹੋ ਜਾਂਦੀਆਂ ਨੇ। ਜਿਹੜਾ ਬੰਦਾ ਨਾ ਸੰਵੇਦਨਸ਼ੀਲ ਹੁੰਦਾ ਦੋਸਤੋ, ਮੈਂ ਸੱਚੀ ਕਹਿ ਰਿਹਾ, ਇਹ ਮੰਚ ਬੜਾ ਸੱਚਾ, ਇਹ ਰੱਬ ਵਰਗਾ ਮੰਚ। ਇਸ ਟਾਈਮ ਜਦੋਂ ਅਸੀਂ ਬੈਠੇ ਹੁੰਦੇ ਹਾਂ ਨਾ ਜੀ, ਇਹ ਘੰਟਾ ਲਾਉਂਦੇ ਹੋ, ਅਸੀਂ ਇਸ ਮੰਚ ਦੇ ਵਿੱਚ ਝੂਠ ਨਹੀਂ ਬੋਲਦੇ ਬਿਲਕੁਲ। ਇੱਕ ਤਰ੍ਹਾਂ ਦਾ ਰੱਬ ਦਾ ਤਖਤ ਆ ਇਹ ਜਿੱਥੇ ਬੈਠੇ ਹਾਂ ਅਸੀਂ, ਇਹ ਇੱਕ ਤਖਤ 'ਤੇ ਗੱਲ ਕਰ ਰਹੇ ਹਾਂ ਅਸੀਂ ਤੁਹਾਡੇ ਨਾਲ। ਤੇ ਗਲਤੀ ਜਦੋਂ ਜਿਹੜਾ ਬੰਦਾ ਨਾ ਗਲਤੀ, ਜਿਹੜਾ ਬੰਦਾ ਨਾ ਸੰਵੇਦਨਸ਼ੀਲ ਹੁੰਦਾ, ਜਿਹਨੂੰ ਪਤਾ ਯਾਰ ਇਹ ਗਲਤੀਆਂ ਉਹਦੇ ਅੰਦਰ ਭਾਵਨਾ ਹੁੰਦੀ ਹੈ, ਇਨਸਾਨੀਅਤ ਦੀ ਭਾਵਨਾ ਹੁੰਦੀ ਹੈ। ਕੋਈ ਮੈਂ ਨਹੀਂ ਕਹਿੰਦਾ ਮੈਂ ਇਨਸਾਨ ਤੌਰ 'ਤੇ ਠੀਕ ਹਾਂ, ਇਹ ਨਹੀਂ ਕਹਿੰਦਾ ਮੈਂ ਇਨਸਾਨੀਅਤ ਮੇਰੇ 'ਚ ਬਹੁਤ ਕੁੱਟ ਕੁੱਟ ਭਰੀ ਹੋਈ, ਇੱਦਾਂ ਵੀ ਗੱਲ ਨਹੀਂ, ਪਰ ਮੈਨੂੰ ਰੋਂਦੀਆਂ ਨੇ ਗਲਤੀਆਂ ਨੇ ਮੇਰੇ ਬਹੁਤ ਵੱਡੀਆਂ ਗਲਤੀਆਂ ਨਹੀਂ, ਕੋਈ ਬਹੁਤ ਮਾਫ ਹੋਣ ਵਾਲੀਆਂ ਗਲਤੀਆਂ ਨਹੀਂ ਹੈ, ਗਲਤੀਆਂ ਕੁਛ ਹੋਈਆਂ ਨੇ, ਉਹ ਗਲਤੀਆਂ ਮੈਨੂੰ ਰਵਾਉਂਦੀਆਂ ਨੇ ਕਈ ਵਾਰੀ। ਭਾਵੇਂ ਕਿ ਆਪਣੇ ਆਪ ਨੂੰ ਮੈਂ ਸੈੱਟ ਕੀਤਾ, ਉਸ ਤੋਂ ਬਾਅਦ ਇਹੋ ਜਿਹੀ ਗਲਤੀ ਕਦੇ ਨਹੀਂ ਕੀਤੀ, ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਇਸ ਮੰਚ 'ਤੇ ਬੈਠਣ ਜੋਗਾ ਹੋਇਆ। ਪਰ ਇਹਨਾਂ ਲੋਕਾਂ ਨੇ ਐਡੀਆਂ ਬਜਰ ਗਲਤੀਆਂ ਕੀਤੀਆਂ ਨੇ ਯਾਰ, ਕਿੱਡੀਆਂ ਕਿੱਡੀਆਂ ਗਲਤੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ ਗਲਤੀਆਂ ਕੀਤੀਆਂ ਨੇ ਯਾਰ। ਉੱਥੇ ਬਹਿ ਕੇ, ਵਿੱਚ ਬਹਿ ਕੇ ਐਦਾਂ ਦੇ ਬਣ ਗਏ ਜਿੱਦਾਂ ਇੱਕ ਉੱਥੇ ਦੇ ਨਾ, ਵੈਸੇ ਤਾਂ ਸਰਸੇ ਵਾਲਾ ਡੇਰਾ ਵਿਵਾਦ 'ਚ ਆ, ਗੁਰਮੀਤ ਰਾਮ ਰਹੀਮ ਨੇ ਵਿਵਾਦ ਬਹੁਤ ਵੱਡੇ ਖੜ੍ਹੇ ਕਰਤੇ, ਉਹਨਾਂ ਦੇ ਉੱਪਰ ਬੜੇ ਦੋਸ਼ ਲੱਗੇ, ਸਜ਼ਾਵਾਂ ਭੁਗਤ ਗਏ। ਉਹਨਾਂ ਤੋਂ ਪਹਿਲਾਂ ਸੀ ਇੱਕ ਸੰਤ, ਮੈਂ ਉਹ ਕਿਤਾਬ ਪੜ੍ਹੀ, ਇੱਕ ਉਹਦੀ ਕਿਤਾਬ ਮਿਲਦੀ ਆ ਬੰਦੇ ਤੋਂ ਰੱਬ, ਕਿ ਮੈਨੂੰ ਕਿਸੇ ਵੀ ਥਾਂ 'ਤੇ ਕਿਤਾਬ ਪੜ੍ਹਨ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਉਹ ਕਿਤਾਬ ਪੜ੍ਹੀ, ਉਹਦੇ ਵਿੱਚ ਉਹਨਾਂ ਨੇ ਕੀ ਗੱਲ ਕੀਤੀ, ਕਹਿੰਦੇ ਵੀ ਸਾਡੇ ਕੋਲ ਨਾ ਜਿਹੜੇ ਬੰਦੇ ਇੱਥੇ ਕਈ ਵਾਰ ਸਾਡੇ ਕੋਲ ਰਹਿੰਦੇ ਆ ਸੇਵਾਦਾਰ, ਕਹਿੰਦਾ ਪਤਾ ਕਿੱਦਾਂ ਨੇ ਉਹ, ਜਿੱਦਾਂ ਮਾਂ ਮੱਝ ਜਾਂ ਗਾਂ ਦਾ ਲਿਓਟੀ ਹੁੰਦੀ ਹੈ ਨਾ ਜੀ, ਉਹਦੇ ਵਿੱਚ ਚਿੱਚੜ ਲੱਗੇ ਹੁੰਦੇ ਨੇ, ਕਹਿੰਦਾ ਉਹ ਚਿੱਚੜਾਂ ਵਾਂਗੂ ਨੇ, ਦੁੱਧ ਨਹੀਂ ਪੀ ਸਕਦੇ ਉਹ। ਦੁੱਧ ਪੀਣ ਵਾਲੇ ਬੰਦੇ ਆਉਂਦੇ ਨੇ ਤੇ ਦੁੱਧ ਪੀ ਕੇ ਚੱਲ ਜਾਂਦੇ ਨੇ। ਇਸ ਤਰ੍ਹਾਂ ਇਹ ਲੋਕ ਜਿਹੜੇ ਹੈਗੇ ਨੇ ਨਾ ਜੀ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਉੱਥੇ ਗੱਲ ਕਰਦੇ ਨੇ, ਕੋਈ ਸੇਵਾ ਕਰਦੇ ਨੇ, ਉਹਨਾਂ ਵਿੱਚੋਂ ਮੈਂ ਸਾਰੇ ਨਹੀਂ ਕਹਿੰਦਾ, ਬਹੁਤ ਸਾਰੇ ਬੰਦੇ ਤਾਂ ਪੰਜ ਪਿਆਰੇ ਨਿਕਲੇ ਸੀ ਵਿੱਚੋਂ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ, ਪੰਜ ਪਿਆਰੇ ਨਿਕਲ ਕੇ ਬਾਹਰ ਆ ਗਏ ਸੀਗੇ, ਉਹ ਵੀ ਤਾਂ ਬੱਬਰ ਸ਼ੇਰ ਨੇ। ਮੈਂ ਸਾਰੇ ਨਹੀਂ, ਬਹੁਤ ਸਾਰੇ ਬੰਦੇ ਤਾਂ ਚਿੱਚੜਾਂ ਵਾਂਗੂ ਨੇ। ਬਸ ਇਹਨਾਂ ਨੂੰ ਕੋਈ ਗਲਤੀ ਦਾ ਅਹਿਸਾਸ ਨਹੀਂ ਵੀ ਗਲਤੀ ਨਹੀਂ ਕੀਤੀ ਕੋਈ ਯਾਰ। ਆਹ ਤੇ ਕਿੱਡੀ ਬੜੀ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਬੇਅਦਬੀ ਦੇ ਮੁੱਦੇ ਨੂੰ ਤੁਸੀਂ ਖਤਮ ਕਰ ਰਹੇ ਹੋ ਯਾਰ, ਸਰਸੇ ਵਾਲੇ ਨੂੰ ਤੁਸੀਂ ਮਾਫ ਕਰ ਰਹੇ ਹੋ ਯਾਰ। ਅਕਾਲ ਤਖਤ ਸਾਹਿਬ ਤੋਂ 92-93 ਲੱਖ ਦੇ ਇਸ਼ਤਿਹਾਰ ਦੇ ਦੇ ਅਖਬਾਰਾਂ ਦੇ ਵਿੱਚ, ਤੇ ਉਹ ਕੇਸ ਵਾਪਸ। ਤੁਸੀਂ ਗੱਲ ਕੀ ਕਰਦੇ ਹੋ? ਗੱਲ ਕੀ ਕੀ ਕੀਤੀ ਆ ਸੁਖਬੀਰ ਬਾਦਲ ਨੇ? ਕਹਿੰਦੇ ਜੀ ਮੈਂ ਉੱਥੇ ਇੱਕ ਨਰੇਸ਼ ਯਾਦਵ ਸੀਗਾ ਮਲੇਰਕੋਟਲੇ, ਮਲੇਰਕੋਟਲੇ ਨਰੇਸ਼ ਯਾਦਵ ਸੀਗਾ, ਉਸ ਨੂੰ ਉਹਦੇ ਖਿਲਾਫ ਕੇਸ ਦਰਜ ਹੋ ਗਿਆ, ਉਹਦੇ ਕੁਰਾਨ ਸ਼ਰੀਫ ਦੀ, ਕੁਰਾਨ ਦੀ ਬੇਅਦਬੀ ਕੀਤੀ ਸੀ। ਇਹ ਗੱਲ ਆਈ ਹੈ ਨਾ ਆਪਣੇ ਕੋਲੇ, ਬੇਅਦਬੀ ਕੀਤੀ ਸੀ ਮਲੇਰਕੋਟਲੇ ਦੇ ਵਿੱਚ। ਹੁਣ ਹੋਇਆ ਕੀ, ਬੇਅਦਬੀ ਤਾਂ ਕੀਤੀ ਉੱਥੇ, ਕਹਿੰਦਾ ਇਹਨਾਂ ਨੇ ਫਿਰ ਉਹ ਕੇਸ ਵਾਪਸ ਲਿਆ। ਇਸ ਗੱਲ ਨੂੰ ਲੈ ਕੇ ਵੱਡੀ ਬਣਾ ਕੇ ਪ੍ਰਚਾਰ ਰਹੇ ਨੇ ਬਾਦਲ ਵਾਲੇ, ਮਾਫ ਕਰਨਾ ਕਈਆਂ ਨੂੰ ਗੁੱਸਾ ਆਉਂਦਾ ਹੋਊਗਾ, ਵੱਡੀ ਕਰਕੇ ਪ੍ਰਚਾਰ। ਜਿਹੜਾ ਤੁਸੀਂ ਕੇਸ ਵਾਪਸ ਲਿਆ ਉੱਥੇ ਸਰਸੇ ਵਾਲੇ ਦੇ ਖਿਲਾਫ, ਉਹਨੇ ਸਵਾਂਗ ਰਚਾਇਆ ਸੀਗਾ, ਗੁਰੂ ਗੋਬਿੰਦ ਸਿੰਘ ਵਰਗੇ ਬਣ ਕੇ ਸਵਾਂਗ ਰਚਾ ਕੇ ਉਹਨੇ ਅੰਮ੍ਰਿਤ ਛਕਾਉਣ ਵਰਗੀ ਪ੍ਰਕਿਰਿਆ ਕੀਤੀ ਸੀ ਉਹਨੇ। ਤੁਸੀਂ ਬਠਿੰਡੇ ਤੋਂ ਕੇਸ ਤੁਹਾਡੀ ਸਰਕਾਰ ਨੇ ਵਾਪਸ ਲਿਆ, ਉਹ ਕੋਈ ਮਾਮੂਲੀ ਕੇਸ ਸੀਗਾ? ਤੁਸੀਂ ਕੁਰਾਨ, ਮੈਂ ਉਹਨੂੰ ਸਹੀ ਨਹੀਂ ਕਹਿੰਦਾ ਕੇਸ ਵਾਪਸ ਲੈਣ ਨੂੰ, ਜਿਹੜਾ ਇੱਥੇ ਇਹਨਾਂ ਦਾ ਹੈਗਾ ਆਪਣਾ ਕੇਸ ਵਾਪਸ, ਤਾਂ ਫਿਰ ਤੁਹਾਨੂੰ ਸਜ਼ਾ ਵੀ ਹੋ ਗਈ ਸੀਗੀ ਨਰੇਸ਼ ਯਾਦਵ ਨੂੰ ਤੇ ਮਤਲਬ ਕਿ ਪਰ ਤੁਸੀਂ ਆਪਣੇ ਆਪ ਨੂੰ ਉਹ ਕਿਉਂ ਭੁੱਲਦੇ ਹੋ ਤੁਸੀਂ? ਫਿਰ ਇੱਕ ਹੋਰ ਗੱਲ, ਇੱਕ ਬੜੀ ਨਵੀਂ ਗੱਲ ਇਹਨਾਂ ਨੇ ਸ਼ੁਰੂ ਕੀਤੀ ਆ। ਇਹ ਸਰਮਾਏਦਾਰ ਸਿੱਖ ਸਮਾਜ ਇੰਨਾ ਕਰੂਰ ਦਿਮਾਗ ਹੈ ਨਾ ਜੀ, ਮਾਫ ਕਰਨਾ, ਬਹੁਤ ਖਤਰਨਾਕ ਗੱਲ ਮੈਂ ਤੁਹਾਨੂੰ ਕਹਿ ਤੀ, ਇਹ ਕਹਿਣੀ ਨਹੀਂ ਚਾਹੀਦੀ ਸੀਗੀ। ਸਰਮਾਏਦਾਰ ਸਿੱਖ ਸਮਾਜ ਇੰਨੀ ਸੋਚ ਇਹਨਾਂ ਦੀ, ਇਹਦੇ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਹੀ ਹੈ। ਹੁਣ ਦੋ ਸੈਗਮੈਂਟ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ, ਬੜੇ ਧਿਆਨ ਨਾਲ ਗੱਲ ਸੁਣਨ ਵਾਲੀ ਹੈ। ਦੋ ਸਿੱਖ ਧਰਮ ਦੇ ਦੋ ਸੈਗਮੈਂਟ ਨੇ, ਦੋ ਰਾਹ ਨੇ, ਦੋਵੇਂ ਰਾਹ ਰੱਬ ਨੂੰ ਜੋੜਦੇ ਆ, ਦੋਵੇਂ ਰਾਹ ਸਾਨੂੰ ਪੰਥ ਨੂੰ ਜੋੜਦੇ ਆ। ਕੀ ਰਾਹ? ਇੱਕ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਜਾਇਆ ਹੋਇਆ ਪੰਥ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਕਿਤੇ ਵੀ ਨਹੀਂ ਲਿਖਿਆ ਹੋਇਆ ਕਿ ਤੁਸੀਂ ਪੰਜ ਕਕਾਰ ਆਪਣੇ ਪਹਿਨਣੇ ਆ, ਕਿਤੇ ਵੀ ਨਹੀਂ ਲਿਖਿਆ ਹੋਇਆ। ਕਿਤੇ ਵੀ ਨਹੀਂ ਲਿਖਿਆ ਕਿ ਤੁਸੀਂ ਕੰਘਾ ਪਹਿਨਣਾ, ਕੇਸ ਰੱਖਣੇ ਆ, ਕਿਰਪਾਨ ਪਹਿਨਣੀ ਆ, ਕਛਹਿਰਾ ਪਾਉਣਾ, ਕਿਤੇ ਵੀ ਨਹੀਂ ਲਿਖਿਆ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਨਾ, ਉਹਦੀਆਂ ਸਾਰੀਆਂ ਰਵਾਇਤਾਂ ਪੜ੍ਹਦੇ ਹਾਂ ਆਪਾਂ, ਉਹਨੂੰ ਅਸੀਂ ਉਸ ਨੂੰ ਸਾਡਾ ਗੁਰੂ ਦੀ ਮੰਨਾਂਗੇ ਨਾ ਆਪਾਂ। ਜਿਹਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁਰੂ ਦਾ ਦਰਜਾ ਦੇ ਕੇ ਕਿਹਾ ਵੀ ਗੁਰੂ ਮਾਨਿਓ ਗ੍ਰੰਥ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਗ੍ਰੰਥ ਨੂੰ ਗੁਰੂ ਮੰਨਿਓ, ਗ੍ਰੰਥ ਗੁਰੂ ਦੀ ਗੱਲ ਮੰਨਿਓ। ਤਾਂ ਅਸੀਂ ਅੰਮ੍ਰਿਤ ਛਕਣ ਲੱਗ ਪਏ। ਅੰਮ੍ਰਿਤ ਗੁਰੂ ਸਾਹਿਬ ਨੇ ਪੰਥ ਸਾਜਤਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੰਥ ਸਾਜਤਾ। ਉਹਨਾਂ ਨੇ ਇੱਕ ਨਵੇਂ ਤਰ੍ਹਾਂ ਦਾ ਰਵਾਇਤ ਸ਼ੁਰੂ ਕੀਤੀ ਕਿ ਭਾਈ ਮੇਰਾ ਸਿੱਖ ਰਹਿਣੀ ਰਹੇ ਸੋਹੀ ਸਿੱਖ ਮੇਰਾ। ਉਹਨਾਂ ਨੇ ਕਹਿਤਾ ਕਿ ਪੰਜ ਕੱਕੇ ਤੁਹਾਡੇ 'ਚ ਹੋਣੇ ਚਾਹੀਦੇ ਆ। ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੰਥ ਬਣਾ ਕੇ ਪੰਥ ਨੂੰ ਇੱਕ ਲਾਈਨ 'ਚ ਬੰਨ੍ਹਤਾ। ਉਹਦੇ ਵਿੱਚ ਲਾਈਨ ਬੰਨ੍ਹ ਕੇ ਉਹਦੇ ਵਿੱਚ ਹਦਾਇਤਾਂ ਕੀਤੀਆਂ ਤੇ ਬੜੀਆਂ ਵੱਡੀਆਂ ਹਦਾਇਤਾਂ ਕੀਤੀਆਂ, ਜਾਤ ਪਾਤ ਖਤਮ ਕੀਤੀ। ਇਵਨ ਕਿ ਤੁਹਾਡਾ ਜਿਹੜਾ ਘਰ ਹੈ ਉਹ ਅਨੰਦਪੁਰ ਸਾਹਿਬ, ਮਾਤਾ ਦਾ ਨਾਂ, ਪਿਤਾ ਦਾ ਨਾਂ ਸਭ ਤੁਹਾਡੇ ਪੁਰਾਣੇ ਖਤਮ। ਜਦੋਂ ਅੰਮ੍ਰਿਤ ਛਕ ਲਿਆ ਤੁਸੀਂ, ਸਿਰਫ ਤੇ ਸਿਰਫ ਪਹਾੜੀ ਰਾਜਿਆਂ ਨੇ ਗੱਦਾਰੀਆਂ ਕੀਤੀਆਂ। ਮੰਨ ਲੈਂਦੇ ਪਹਾੜੀ ਰਾਜਿਆਂ ਦੀ ਗੱਲ ਗੁਰੂ ਪਾਤਸ਼ਾਹ ਵੀ ਸਾਨੂੰ ਵੱਖਰਾ ਲੰਗਰ, ਵੱਖਰੇ ਤੌਰ ਤੇ ਅੰਮ੍ਰਿਤ ਛਕਾ ਦੇ, ਅਸੀਂ ਵੀ ਤੁਹਾਡੇ ਚੇਲੇ ਬਣ ਜਾਂਦੇ ਹਾਂ। ਨਹੀਂ ਮੰਨੇ ਗੁਰੂ ਪਾਤਸ਼ਾਹ ਨੇ ਗੱਲ ਇਹ। ਹੁਣ ਸਰਮਾਏਦਾਰ ਸਿੱਖ ਸਮਾਜ ਦੀ ਚਲਾਕੀ ਦੇਖੋ ਤੁਸੀਂ, ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ ਇਹ, ਉਹਨੂੰ ਵੀ ਇੱਕ ਪਾਸੇ ਕਰਤਾ, ਉਹਦੀ ਵੀ ਨਹੀਂ ਮੰਨਦੇ ਅਸੀਂ। ਸਿਰਫ ਆਓ ਗੁਰੂ ਦੀ ਗੋਲਕ, ਗੁਰੂ ਦੀ ਗੋਲਕ ਦੇ ਵਿੱਚ ਮਾਇਆ ਪਾਓ ਤੇ ਚੱਲਦੇ ਬਣੋ। ਨਾ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਮੰਨਦੇ ਆ, ਨਾ ਉਧਰਲੇ ਪਾਸੇ ਨੂੰ ਮੰਨਦੇ ਆ। ਬੜੀ ਬੜੀ ਵੱਡੀ ਗੱਲ ਤੁਹਾਨੂੰ, ਇਹ ਗੱਲ ਕੋਈ ਨਹੀਂ ਤੁਹਾਨੂੰ ਕਹੇਗਾ। ਨਾ ਉਹ ਉਹਨਾਂ ਦੀ ਗੱਲ ਮੰਨਦੇ ਆ, ਆਪਣੇ ਜਾਤ ਪਾਤ ਵੀ ਮੰਨਦੇ ਆ। ਸਭ ਤੋਂ ਵੱਧ ਜਾਤ ਪਾਤ ਜੇ ਹੈ ਅੱਜ ਪੰਜਾਬ ਦੇ ਵਿੱਚ, ਸਿੱਖਾਂ ਦੇ ਵਿੱਚ ਹੈ। ਸਿੱਖਾਂ 'ਚ ਜਾਤ ਪਾਤ ਹੈ। ਅੱਜ ਮਾਫ ਕਰਨਾ, ਬੜੀ ਵੱਡੀ ਗੱਲ ਤੁਹਾਨੂੰ ਕਹਿ ਰਿਹਾ ਮੈਂ, ਸਿੱਖਾਂ 'ਚ ਜਾਤ ਪਾਤ ਹੈ। ਆਹ ਰਾਮਗੜੀਆਂ ਦਾ ਗੁਰਦੁਆਰਾ, ਇਹ ਤਾਂ ਸਬੂਤ ਨੇ ਤੁਹਾਡੇ ਕੋਲੇ। ਮਤਲਬ ਪਿੰਡਾਂ ਵਿੱਚ ਜੇਕਰ ਕਿਸੇ ਛੋਟੀ ਜਾਤ ਨੇ ਗੁਰਦੁਆਰਾ ਬਣਾ ਵੀ ਲਿਆ ਨਾ, ਉਹਨੂੰ ਕਹਿ ਦਿੰਦੇ ਆ ਜੀ ਇਹ ਉਹਨਾਂ ਦਾ ਫਲਾਣਾ ਦਾ ਗੁਰਦੁਆਰਾ, ਉਹ ਜੱਟਾਂ ਦਾ ਗੁਰਦੁਆਰਾ, ਇਹ ਫਲਾਣਾ ਦਾ ਗੁਰਦੁਆਰਾ।
ਇਹ ਕਹਿੰਦੇ ਆ। ਤੇ ਇਹ ਇਸ ਤੋਂ ਵੱਡਾ ਸਬੂਤ, ਉਹ ਆਪ ਜੋ ਮਰਜ਼ੀ ਕਰੀ ਜਾਣ, ਸਿਰ ਤੋਂ ਘੋਨੇ ਮੋਨੇ ਵੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਣ ਸਕਦੇ ਆ। ਛੋਟੀਆਂ ਕਾਸਟਾਂ ਵਾਲਿਆਂ ਨੂੰ ਲਵੇ ਲੱਗਣ ਦਿੰਦੇ, ਗੱਲ ਨਹੀਂ ਕਰਨ ਦਿੰਦੇ। ਇਹ ਸਰਮਾਏਦਾਰ ਸਿੱਖ ਸਮਾਜ ਨੇ ਬੜਾ ਸਿੱਖ ਧਰਮ ਦੇ ਨੂੰ ਆਪਣੇ ਕਬਜ਼ੇ 'ਚ ਕਰਕੇ ਨਾ ਇਸ ਨੂੰ ਆਪਣੇ ਤਰੀਕੇ ਨਾਲ ਚਲਾਇਆ ਇਹਨਾਂ ਨੇ। ਸਿਆਸਤ ਨੂੰ ਆਪਣੇ ਤਰੀਕੇ ਨਾਲ ਉੱਪਰ ਕਬਜ਼ਾ ਕੀਤਾ ਸਿੱਖ ਧਰਮ ਦੇ ਉੱਪਰ। ਸਿਆਸਤ ਫਿਰ ਆਪਣੇ ਤਰੀਕੇ ਨਾਲ ਉੱਪਰ ਕਰਕੇ ਨਾ ਸਿਆਸਤ ਨੇ ਨਿਚੋੜ ਕੇ ਸਿਆਸਤ ਨੂੰ ਫਿਰ ਇਹਨਾਂ ਨੇ ਸਿੱਖ ਧਰਮ ਜਿਹੜਾ ਹੈਗਾ ਧਰਮ ਨੂੰ ਨਿਚੋੜਿਆ, ਫਿਰ ਆਪਣੇ ਤਰੀਕੇ ਨਾਲ ਧਰਮ ਨੂੰ ਖਤਮ ਕੀਤਾ, ਉਹਦੇ ਸਿਧਾਂਤ ਖਤਮ ਕੀਤੇ, ਉਹਦੇ ਨਿਯਮ ਵਿਧਾਨ ਖਤਮ ਕੀਤੇ। ਇਹ ਬੜੀ ਸਾਜ਼ਿਸ਼ ਤਰੀਕੇ ਨਾਲ ਕਿਹਾ, ਅੱਜ ਨਹੀਂ ਹੋ ਗਿਆ ਇਹ, ਬੜੇ ਲੰਮੇ ਸਮੇਂ ਤੋਂ ਚੱਲ ਰਹੀ ਸਾਜ਼ਿਸ਼ ਹੈ, ਬੜੇ ਲੰਮੇ ਸਮੇਂ ਤੋਂ। ਜਿਹੜੇ ਬੰਦੇ ਨੇ ਨਾ ਵੀ ਦਖਲਅੰਦਾਜ਼ੀ ਕੀਤੀ, ਅੱਛਾ ਇੰਨਾ ਖਤਰਨਾਕ ਹੈ ਨਾ ਇਹ, ਸਿਰਫ ਜਿਹੜਾ ਬ੍ਰਾਹਮਣ ਸੀ ਨਾ ਜੀ, ਬ੍ਰਾਹਮਣ ਸਿਰਫ ਆਰਡਰ ਕਰਤਾ ਸੀ, ਤੁਸੀਂ ਇਹ ਕਰ ਦਿਓ, ਤੁਸੀਂ ਆਰਡਰ ਕਰਦਾ ਸੀਗਾ ਉਹ। ਇਹ ਕੁੱਟਦੇ ਵੀ ਆ, ਇਹ ਮਾਰਦੇ ਵੀ ਆ, ਇਹ ਇੱਦਾਂ ਨਹੀਂ ਕਰਦੇ ਇਹ ਵੀ ਚੁੱਪ ਕਰਕੇ ਬਹਿ ਜਾਣਗੇ। ਜੇ ਕੋਈ ਵਿਰੋਧਤਾ ਕਰੇ ਨਾ, ਉਹ ਡਾਂਗ ਫੜ ਕੇ ਉਹਨੂੰ ਨਿਚੋੜਦੇ ਵੀ ਆ, ਡਾਂਗਾਂ ਹੀ ਫੇਰਦੇ ਉਹਦੇ ਉੱਪਰ। ਜੇਕਰ ਮਰਜ਼ੀ ਕਹਿ ਦੇਣਾ ਕੋਈ ਵੀ ਤੁਸੀਂ ਯਾਰ ਇਹ ਕੀ ਕਰਦੇ ਹੋ, ਤੁਸੀਂ ਇਹ ਕਿਉਂ ਕਰਦੇ ਹੋ, ਤੂੰ ਆ ਇੱਧਰ, ਤੂੰ ਸਾਨੂੰ ਬੜਾ ਬਣਾਇਆ ਫਿਰਦਾ ਸਿੱਖ, ਅਸੀਂ ਸਿੱਖ ਹਾਂ, ਸਾਡਾ ਗੁਰੂ ਤੇ ਧਰਮ ਹੈ। ਮਤਲਬ ਕਿ ਉਹ ਆਮ ਗਰੀਬ ਲੋਕਾਂ ਨੂੰ ਦੂਰ ਕਰਤਾ, ਕੀ ਕਹਿ ਕੇ ਨਾ ਜੀ ਇਹ ਤਾਂ ਸਾਫ਼ ਸਫਾਈ, ਜਦ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਾਂ ਲਿਖੇ ਨਹੀਂ ਕਿਤੇ ਵੀ ਅੰਮ੍ਰਿਤ ਛਕਿਆ ਹੋਵੇ ਜਾਂ ਨਾ ਛਕਿਆ ਹੋਵੇ। ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਪਿਆਰੇ ਮੰਨ ਲਓ। ਜਿਹੜੇ ਗਰੀਬ ਲੋਕ ਨੇ ਉਹ ਗੁਰੂ ਗੋਬਿੰਦ ਸਿੰਘ ਦੇ ਸਿੱਖ ਨਹੀਂ ਬਣ ਸਕੇ, ਗੁਰੂ ਗ੍ਰੰਥ ਸਾਹਿਬ ਨੂੰ ਤਾਂ ਮੰਨਦੇ, ਉਹਦੇ ਪਿਆਰੇ ਤਾਂ ਮੰਨ ਲਓ ਉਹਨਾਂ ਨੂੰ, ਉਹ ਸਿੱਖ ਤਾਂ ਮੰਨ ਲਓ ਗੁਰੂ ਗ੍ਰੰਥ ਸਾਹਿਬ ਵਾਲੇ, ਕਿਉਂਕਿ ਉੱਥੇ ਤਾਂ ਕਿਤੇ ਲਿਖਿਆ ਨਾ ਗੁਰੂ ਸਾਹਿਬ ਨੇ ਵੀ ਅੰਮ੍ਰਿਤ ਛਕਣਾ ਜ਼ਰੂਰੀ ਆ, ਜਾਂ ਉੱਥੇ ਕੋਈ ਜ਼ਰੂਰੀ ਲਿਖਿਆ ਨਹੀਂ ਤੁਸੀਂ ਵੀ ਕਕਾਰ ਪਾਉਣੇ ਜ਼ਰੂਰੀ ਨੇ ਜਾਂ ਕੰਘਾ ਕੇਸ ਰੱਖਣੇ ਜ਼ਰੂਰੀ ਨੇ, ਉਹ ਤਾਂ ਲਿਖਿਆ ਨਾ ਗੁਰੂ ਗ੍ਰੰਥ ਸਾਹਿਬ ਵਾਲੇ ਮੰਨ ਲਓ ਉਹਨਾਂ ਨੂੰ। ਫਿਰ ਤੁਸੀਂ ਹੁਣ ਕਹੋਗੇ ਜੀ ਪਤਾ ਨਹੀਂ ਕੀ ਬੋਲ ਰਿਹਾ ਹੈ। ਵੀ ਉਹ ਉਹਨਾਂ ਗਰੀਬ ਸਿੱਖਾਂ ਨੂੰ ਭਗਾ ਕੇ ਪਰਾਂ ਮਾਰਿਆ ਸਿੱਖ ਧਰਮ ਚੋਂ ਕੱਢ ਕੇ, ਵੀ ਸਾਡਾ ਹੀ ਕਬਜ਼ਾ ਹੈ, ਸਾਡੇ ਕਬਜ਼ੇ 'ਚ ਰਹੇ ਇਹ। ਫਿਰ ਤੁਸੀਂ ਆਲੋਚਨਾ ਕਰਦੇ ਹੋ, ਯਾਰ ਤੁਹਾਨੂੰ ਕੀ ਅਧਿਕਾਰ ਆ ਦਿੱਤਾ ਕਿਸੇ ਨੇ? ਸੋ ਇਹ ਜਿਹੜਾ ਸਿੱਖ ਆਇਆ ਨਾ ਵਿੱਚ ਧਰਮ, ਇਹ ਬਣਿਆ ਸਿੱਖ ਨਾ। ਹੁਣ ਜਦੋਂ ਸੁਧਾਰ ਲਹਿਰ ਬਣੀ, ਉਹਦਾ ਆਗੂ ਬਣਿਆ ਗੁਰਪ੍ਰਤਾਪ ਸਿੰਘ ਵਡਾਲਾ, ਉਹ ਵੀ ਸਰਮਾਏਦਾਰ ਸਿੱਖ ਸਮਾਜ ਵਿੱਚੋਂ ਹੀ ਸੀਗਾ। ਉੱਥੇ ਕੇਸ ਕਰਨਾ ਬਣਦਾ ਸੀਗਾ, ਅਦਾਲਤ ਵਿੱਚ ਜਾਣਾ ਬਣਦਾ ਸੀਗਾ, ਉੱਥੇ ਉਹ ਅਦਾਲਤ ਵਿੱਚ ਜਾਣ ਦਾ ਫਰਜ਼ ਬਣਦਾ ਸੀ, ਉੱਥੇ ਜਾਂਦੇ ਅਦਾਲਤ ਵਿੱਚ ਵੀ ਇਹ ਗਲਤ ਬਣੇ ਨੇ, ਇਹ ਸੁਧਾਰ ਲਹਿਰ ਕਿੱਦਾਂ ਬਣ ਗਈ ਜੀ, ਉਹਦੇ ਉੱਥੇ ਜਾਣਾ ਬਣਾ ਅਦਾਲਤ ਵਿੱਚ। ਉਹਨੂੰ ਕੁਛ ਨਹੀਂ ਕਿਹਾ, ਉਹਨੂੰ ਕੁਛ ਦੇ ਖਿਲਾਫ ਕੁਛ ਨਹੀਂ ਕੀਤਾ। ਆ ਜਦੋਂ ਇਹ ਗਰੀਬ ਸਿੱਖ ਬਣ ਗਿਆ ਪ੍ਰਧਾਨ, ਇਹਦੇ ਖਿਲਾਫ ਡਾਂਗਾਂ ਚੱਕ ਲਈਆਂ ਇਹਨਾਂ ਨੇ।
ਇਹ ਗਰੀਬ ਸਿੱਖ ਦੇ ਖਿਲਾਫ ਡਾਂਗਾਂ ਚੱਕ ਲਿਆ ਇਹਨਾਂ ਨੇ, ਡਾਂਗਾਂ ਚੱਕ ਕੇ ਇਹਨੂੰ ਨਿਚੋੜਨ ਲੱਗ ਪਏ। ਅਦਾਲਤਾਂ ਵਿੱਚ ਵੀ ਜਾਵਾਂਗੇ, ਠੋਕਾਂਗੇ ਵੀ ਇਹਨੂੰ। ਇਹਨੂੰ ਇੰਨੇ ਭੈੜੇ ਭੱਦਾਵਲੀ ਸ਼ਬਦਾਵਲੀ ਨਾਲ ਸੰਬੋਧਨ ਕਰਨ ਲੱਗ ਗਏ ਇਸ ਗਰੀਬ ਸਿੱਖ ਨੂੰ ਕਿ ਇਹ ਬੰਦਾ ਕੀ ਕਰੇਗਾ, ਇੰਨਾ ਦੁਖੀ ਹੋ ਜਾਏਗਾ ਕਿ ਬੰਦਾ ਛੱਡ ਜਾਏਗਾ। ਮੈਂ ਤਾਂ ਛੱਡਿਆ ਜੀ। ਇੰਨੀ ਜ਼ਾਲਮੇ ਤਰੀਕੇ ਨਾਲ ਤੰਗ ਕਰਨਗੇ ਇਹਨੂੰ ਇਹ, ਕਦੇ ਅਦਾਲਤਾਂ ਵਿੱਚ ਜਾਓ ਜੀ, ਕਦੇ ਥਾਣੇ ਵਿੱਚ ਜਾਓ ਜੀ, ਕਦੇ ਕੁਛ ਕਰੋ ਕੁਛ ਕਰੋ, ਇਸ ਗਰੀਬ ਸਿੱਖ ਨੂੰ ਨਿਚੋੜ ਦੇਣਗੇ ਰੱਖ ਕੇ। ਇਹ ਤੁਹਾਡੇ ਸਾਹਮਣੇ ਆ। ਮਾਫ ਕਰਨਾ, ਮੈਂ ਕਿਸੇ ਦੇ ਪੱਖ ਪੁੱਖ 'ਚ ਨਹੀਂ ਕਿਸੇ ਬੋਲ ਰਿਹਾ, ਪਰ ਇਹ ਤੁਹਾਨੂੰ ਅਸਲੀਅਤ ਦਿਖਾ ਰਿਹਾ ਇਸ ਗੱਲ ਦੀ। ਜੇ ਤੁਹਾਡੇ ਮਨ 'ਚ ਲੱਗਦੀ ਆ ਵੀ ਅਸਲੀਅਤ ਹੈਗੀ ਇਹ ਗੱਲ ਤਾਂ ਠੀਕ ਆ, ਨਹੀਂ ਤਾਂ ਭਾਈ ਆਲੋਚਨਾ ਕਰਨਾ ਦਾ ਸਾਡਾ ਫਰਜ਼ ਹੈ।